ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, ਟੀਟੂ ਬਾਣੀਆਂ ਹਾਜ਼ਰ ਆ। ਬਾਅਦ ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਰਹਿ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਜਦੋਂ ਗਰੀਬ ਨੂੰ ਟਿਕਟ ਮਿਲਦੀ ਆ ਤਾਂ ਫਿਰ ਮਿਰਚਾਂ ਲੱਗਣੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ, ਇਹਨਾਂ ਦੇ ਮਿਰਚਾਂ ਲੱਗਣੀਆਂ ਲੱਗਣੀਆਂ ਨੇ। ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾ, ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ, ਕੋਈ ਅਕਾਲੀ ਚੋਂ ਲੈ ਕੇ ਉਧਰ ਨੂੰ ਜਾ ਰਿਹਾ ਵਾ, ਕੋਈ ਹੋਰ ਲੈ ਕੇ ਆ ਰਿਹਾ ਵਾ, ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ ਦਸ ਰੁਪਏ ਦਾ ਪਰਨਾ ਪਾ ਕੇ। ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, ਟੀਟੂ ਬਾਣੀਆਂ ਹਾਜ਼ਰ ਆ। ਚੌਵੀ ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ ਚੌਵੀ ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ ਟੀਟੂ ਬਾਣੀਆਂ ਭੱਜਣ ਵਾਲਾ ਹੈ ਨਹੀਂ ਕਿਰਾ। ਟੀਟੂ ਬਾਣੀਆਂ ਬਾਅਦ ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਤਾਨ ਮੇਰਾ ਸਨਮਾਨ ਵਧਾਓਗੇ, ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਰਹਿ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ। ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ B J P ਦਾ ਰਵਨੀਤ ਬਿੱਟੂ ਭਜਾਉਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸਮੀਕਰਨ ਕੀ ਹੋਣਗੇ ਜੇ ਟੀਟੂ ਬਾਣੀਆਂ ਨੂੰ ਪਾਰਟੀ ਟਿਕਟ ਦਿੰਦੀ ਆ, ਸਮੀਕਰਨ ਕੀ ਹੋਣਗੇ। ਉਹਨਾਂ ਨੂੰ ਪਤਾ ਵਾ ਵੀ ਟੀਟੂ ਬਾਣੀਆਂ ਨੇ ਇੱਕ ਸੌ ਇੱਕ ਪਰਸੈਂਟ ਜਿੱਤ ਜਾਣਾ ਵਾ। ਪਰ ਰੌਲਾ ਕਿੱਥੇ ਪੈਂਦਾ ਵਾ ਕਰਾ, ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ, ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ ਟਿਕਟ ਮਿਲੇ ਕਰਾ। ਆਪ ਉਹਨਾਂ ਨੇ ਢਿੱਡ ਵਧਾ ਲਏ, ਲੋਕਾਂ ਦੇ ਕੰਮ ਕੀਤੇ ਨਹੀਂ, ਲੋਕਾਂ ਦਾ ਇਤਬਾਰ ਖਰਾਬ ਹੋ ਗਿਆ, ਲੋਕਾਂ ਨੇ ਉਹਨਾਂ ਦਾ ਸਾਥ ਦੇਣਾ ਛੱਡਤਾ। ਤੇ ਪਰ ਜਦੋਂ ਗਰੀਬ ਨੂੰ ਟਿਕਟ ਮਿਲਦੀ ਆ ਤਾਂ ਫਿਰ ਮਿਰਚਾਂ ਲੱਗਣੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ, ਇਹਨਾਂ ਦੇ ਮਿਰਚਾਂ ਲੱਗਣੀਆਂ ਲੱਗਣੀਆਂ ਨੇ। ਤਾਂ ਮੈਂ B J P ਵਾਲਿਆਂ ਨੂੰ ਬੇਨਤੀ ਕਰਦਾ ਵਾਂ ਵੀ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਆਪ ਬੰਦਾ ਤੁਸੀਂ ਬਦਲ ਦਿਓ ਕਰਾ। ਜੇ ਤੁਸੀਂ ਬਦਲਣਾ ਚਾਹੁੰਦੇ ਹੋ, ਰਵਨੀਤ ਬਿੱਟੂ ਦੀ ਥਾਂ ਤੇ ਟੀਟੂ ਬਾਣੀਆਂ ਹਾਜ਼ਰ ਆ। ਤੇ ਨਾਲੇ ਦੇਖੀ ਕਿਸਾਨ ਕਿੰਨੀ ਮਦਦ ਕਰਦੇ ਮੇਰੀ, ਕਿਉਂਕਿ ਉਹਨਾਂ ਨੂੰ ਪਤਾ ਵਾ ਟੀਟੂ ਬਾਣੀਆਂ ਖਸਖਸ ਦੀ ਖੇਤੀ ਦੀ ਮੰਗ ਕਰਦਾ ਵਾ ਤੇ ਨਰਿੰਦਰ ਮੋਦੀ ਜੀ ਤੋਂ ਖਸਖਸ ਦੀ ਖੇਤੀ ਕਰਵਾ ਕੇ ਛੱਡਾਂਗਾ ਕਰਾ ਪੰਜਾਬ ਦੇ ਵਿੱਚ। ਯਾਨੀ ਕਹਿਣ ਦਾ ਭਾਵ ਜੇ ਤੁਹਾਨੂੰ ਨਹੀਂ ਲੱਭਦੇ, ਟੀਟੂ ਬਾਣੀਆਂ ਹਾਜ਼ਰ ਆ, ਘਬਰਾਉਣ ਦੀ ਲੋੜ ਨਹੀਂ ਹੈ ਕਰਾ। ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰੋਗੇ, ਅੱਬਲ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਆ। ਉਹ ਕਦੇ ਉਹਨੂੰ ਨਵਾ ਕੇ ਉਧਰ ਬਾੜ ਲੈਂਦੇ ਹੋ, ਉਹ ਉਹਦੇ ਕੀਟਾਣੂ ਜੇ ਮਾਰ ਕੇ ਭ੍ਰਿਸ਼ਟਾਚਾਰ ਦੇ ਉਧਰ ਬਾੜ ਲੈਂਦੇ ਹੋ।